ਸੋ ਹਾਂਜੀ, ਸੋ ਅਸੀਂ ਨਨਕਾਣਾ ਸਾਹਿਬ ਤੋਂ ਥੋੜ੍ਹਾ ਜਿਹਾ ਸਾਈਡ ਤੇ ਆਏ ਆਂਗੇ। ਨਨਕਾਣਾ ਸਾਹਿਬ ਦਾ ਬਾਜ਼ਾਰ ਹੀ ਹੈ ਇਹ, ਤੇ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਜਿਹੀ ਦੂਰ ਹੀ ਅਸੀਂ ਆਏ ਆਂਗੇ। ਭਾਈ ਸਾਹਿਬ ਅੱਗੇ ਜਾ ਰਹੇ ਨੇ, ਆਪਣੇ ਰੂਮਮੇਟ ਨੇ ਇਹ ਮੁੰਡੇ, ਤੇ ਇਹਨਾਂ ਨੇ ਕਿਹਾ ਕਿ ਅਸੀਂ ਨੇ ਪਾਵਰ ਬੈਂਕ ਲੈਣਾ ਗਾ ਹੁਣ ਜਾ ਕੇ। ਉਹ ਭਾਈ ਸਾਹਿਬ ਜਿਹੜੇ ਅੱਗੇ ਜਾ ਰਹੇ ਨੇ, ਉਹਨਾਂ ਦੀ ਮੋਬਾਈਲਾਂ ਦੀ ਦੁਕਾਨ ਆ ਗਈ ਇੱਥੇ ਨਨਕਾਣਾ ਸਾਹਿਬ ਦੇ ਬਾਜ਼ਾਰ ਦੇ ਵਿੱਚ। ਸੋ ਵੇਖਦੇ ਹਾਂ ਭਾਈ ਸਾਹਿਬ ਤੋਂ ਆਪਾਂ ਪਾਵਰ ਬੈਂਕ ਲੈ ਕੇ ਜਾਂਦੇ ਆਂਗੇ।
ਬੇਰੀ ਚੌਕ ਕਿਹੜਾ?
ਮੁੰਡੇ ਅੱਜ ਜਦੋਂ ਅਸੀਂ ਬੱਸ ਦੇ ਵਿੱਚ ਆ ਰਹੇ ਸੀਗੇ ਨਾ, ਵਾਹਗਾ ਬਾਰਡਰ ਤੋਂ ਨਨਕਾਣਾ ਸਾਹਿਬ ਲਗਭਗ 100 ਕੁ ਕਿਲੋਮੀਟਰ ਦੀ ਦੂਰੀ ਤੇ ਹੈਗਾ।
ਆਗੇ ਵਾਲਾ।
ਫੋਨ ਆ ਜਿਹੜੇ ਉਹ ਇਹਨਾਂ ਦੇ ਨਾ ਲੋ ਹੋ ਗਏ ਸੀਗੇ, ਤੇ ਤਾਂ ਕਰਕੇ ਹੁਣ ਪਾਵਰ ਬੈਂਕ ਜਿਹੜਾ ਆਪਾਂ ਲੈ ਕੇ ਆਉਣਾ। ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਇਹ ਦੁਕਾਨ ਨਨਕਾਣਾ ਸਾਹਿਬ ਦੇ ਬਾਜ਼ਾਰ ਦੇ ਵਿੱਚ ਹੈਗੀ ਹੈ, ਫਰਨੀਚਰ ਦੀ ਦੁਕਾਨ ਆ ਇਹ। ਇੱਧਰ ਭਾਈ ਸਾਹਿਬ ਨੇ ਗੰਨਿਆਂ ਦੀ ਜੂਸ ਦੀ ਦੁਕਾਨ ਲਾਈ ਜੇ। ਕੀ ਹਾਲ ਨੇ? ਆਏ, ਆਏ, ਆਏ ਭਾਈ, ਆਏ, ਆਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। Thank you, thank you ਭਾਈ ਸਾਹਿਬ। ਬੁਲਾ ਰਹੇ ਸੀ, ਕਹਿੰਦੇ ਕਿ ਭਾਈ ਸਾਹਿਬ ਕਹਿ ਰਹੇ ਕਿ ਜੂਸ ਪੀ ਕੇ ਜਾਓ। ਤੇ ਸਾਡੀਆਂ ਅੱਜ ਬੱਸਾਂ ਚੱਲਣੀਆਂ ਨੇ, ਆਪਾਂ ਨੇ ਜਾਣਾ ਗਾ, ਵਧਣਾ ਅੱਗੇ ਨੂੰ ਗੁਰਦੁਆਰਾ ਪੰਜਾ ਸਾਹਿਬ। ਤੇ ਅਸੀਂ ਲੇਟ ਨਾ ਹੋ ਜਾਈਏ, ਜਲਦੀ ਦੇ ਵਿੱਚ ਅਸੀਂ ਪਾਵਰ ਬੈਂਕ ਲੈ ਕੇ ਆਉਣੇ ਆਗੇ। ਆਹ ਕਿੰਨਾ ਬਾਂਸਰੀਆਂ ਦੀ ਦੁਕਾਨ ਸਾਹਿਬ ਦਾ ਬਾਜ਼ਾਰ ਆ, ਤੁਸੀਂ ਸੰਗਤ ਜੀ ਦੇਖ ਸਕਦੇ ਹੋ। ਇਹ ਦੁਕਾਨ ਆ ਸ਼ਾਇਦ ਬਿਜਲੀ ਦੇ, ਹਾਂ, ਬਿਜਲੀ ਦੇ ਸਮਾਨ ਦੀ ਇਹ ਦੁਕਾਨ ਹੈਗੀ। ਇੱਧਰ ਕੱਪੜੇ, ਚੁੰਨੀਆਂ ਦੇਖੋ ਟੰਗੀਆਂ ਪਈਆਂ ਨੇ। ਪੂਰਾ ਰੰਗਲਾ ਬਾਜ਼ਾਰ ਹੈਗਾ। ਸੰਗਤ ਜੀ, ਅੱਧੀਆਂ ਦੁਕਾਨਾਂ ਬੰਦ ਨੇ। ਬੰਦ ਇਸ ਕਰਕੇ ਆ ਕਿਉਂਕਿ ਕੱਲ੍ਹ ਹੈ ਜਿਹੜਾ ਗੁਰਪੁਰਬ ਸੀਗਾ, ਇੱਥੋਂ ਦੀ ਨਗਰ ਕੀਰਤਨ ਆ ਜਿਹੜਾ ਗਿਆ ਸੀ। ਆਹ ਨੀਚੇ ਚਾਦਰਾਂ ਵੀ ਵਿਛੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਅੱਗੇ ਗੁਰਦੁਆਰਾ ਆਉਂਦਾ ਕਿਆਰਾ ਸਾਹਿਬ। ਨਨਕਾਣਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਕਿਆਰਾ ਸਾਹਿਬ ਤੱਕ ਨਗਰ ਕੀਰਤਨ ਗਿਆ ਸੀਗਾ, ਤਾਂ ਕਰਕੇ ਦੁਕਾਨਾਂ ਨੇ ਜਿਹੜੀਆਂ ਇੱਥੋਂ ਦੇ ਪ੍ਰਸ਼ਾਸਨ ਨੇ ਬੰਦ ਕਰਵਾਤੀਆਂ ਸੀ। ਆਟੋ ਜਾ ਰਹੇ ਹੈਗੇ, ਆਪਣੇ ਇੰਡੀਆ ਵਾਲੇ ਆਟੋ ਤੋਂ ਜਮਾਂ ਵੱਖਰੇ ਆਟੋ ਨੇ ਪਾਕਿਸਤਾਨ ਦੇ। ਆਟੋ ਤੁਸੀਂ ਦੇਖ ਸਕਦੇ ਹੋ, ਹੋਰ ਜੇ ਤਰ੍ਹਾਂ ਦੇ ਹੈ। ਹਾਂਜੀ, ਹਾਂਜੀ ਭਾਜੀ, ਹਾਂਜੀ ਭਾਜੀ, ਆਪਾਂ ਇਸ ਟਾਈਮ, ਹਾਂਜੀ, ਤੇ ਇਹ ਮੋਟਰਸਾਈਕਲ ਦੇਖੋ ਤੁਸੀਂ, ਪਾਕਿਸਤਾਨ ਦਾ ਬਿਲਕੁਲ ਵੱਖਰਾ ਹੈਗਾ। ਇਹ ਹਾਂਡੇ ਵਾਲਿਆਂ ਦਾ ਇਹ ਮੋਟਰਸਾਈਕਲ ਆ।
ਪਾਣੀ ਵਾਲੀ।
ਹਾਂਜੀ ਭਾਜੀ, ਆਪਾਂ ਬਾਜ਼ਾਰ ਦੇ ਵਿੱਚ ਜਾ ਰਹੇ ਸੀਗੇ। ਭਾਜੀ, ਕਿਹੜੀ ਟੈਂਕੀ ਹੈ ਇਹ?
ਇਹ ਪਾਣੀ ਵਾਲੀ, ਨਹਿਰੀ।
ਪਾਣੀ, ਨਹਿਰੀ ਪਾਣੀ ਵਾਲੀ। ਹਾਂਜੀ। ਪਾਣੀ ਤੁਸੀਂ ਪੀਣ ਦੇ ਲਈ ਇੱਥੇ ਕਿੰਨਾ ਨੂੰ ਦਿੰਦੇ ਹੁੰਦੇ ਹੋਗੇ?
ਇਹ 30 ਰੁਪਏ ਦੀ can.
30 ਰੁਪਏ?
Can.
Can ਮਤਲਬ?
20 ਲੀਟਰ।
ਅੱਛਾ, 20 ਲੀਟਰ ਦਾ ਜਿਹੜਾ can ਆ, ਉਹ 30 ਰੁਪਈਆਂ ਦਾ ਹੈਗਾ।
30 ਰੁਪਏ ਦਾ।
ਤੇ ਸਾਰੇ ਪਾਕਿਸਤਾਨ ਦੇ ਵਿੱਚ ਹੀ ਪਾਣੀ ਏਦਾਂ ਮਿਲਦਾ ਹੈਗਾ ਜਾਂ ਉੱਦਾਂ ਵੀ?
ਜ਼ਿਆਦਾਤਰ ਨਨਕਾਣਾ ਸਾਹਿਬ ਦੇ ਵਿੱਚ ਹੀ ਨਹਿਰੀ ਪਾਣੀ, ਫਿਲਟਰੇਸ਼ਨ ਪਾਣੀ ਦਿੱਤਾ ਜਾਂਦਾ ਹੈਗਾ। ਹਾਂਜੀ, ਬਾਕੀ ਸ਼ਹਿਰਾਂ ਦੇ ਵਿੱਚ ਨਹੀਂ।
ਬਾਕੀ ਸ਼ਹਿਰਾਂ ਦੇ ਵਿੱਚ ਨਹੀਂ। ਉੱਦਾਂ ਨਲਕੇ ਵਗੈਰਾ ਲੱਗੇ, ਮੋਟਰਾਂ ਵਗੈਰਾ?
ਹਰ ਸ਼ੈ ਲੱਗੀ ਆ।
ਘਰਾਂ 'ਚ ਲੱਗੇ ਆ?
ਲੱਗੇ ਹੋਏ ਆ।
ਅੱਛਾ, ਤੁਸੀਂ ਸ਼ੈ ਕਹਿਣੇ ਹੋਗੇ ਨਾ?
ਹਾਂਜੀ।
ਅਸੀਂ ਚੀਜ਼ ਕਹਿਣੇ ਆਗੇ।
ਠੀਕ ਹੋ ਗਿਆ।
ਅੱਛਾ, ਹੋ ਚਲੋ ਠੀਕ ਹੈ ਵੀਰੇ।
ਮਿਹਰਬਾਨੀ।
ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਪਾਣੀ ਹੈ ਜਿਹੜਾ ਏਦਾਂ ਇੱਕ ਕੇਨ ਹੁੰਦਾ ਗਾ ਜਿਹੜਾ, ਉਹ ਇੱਥੇ ਮਿਲਦਾ ਗਾ।
ਇਹਦੇ ਤੇ ਵੀ ਆਪਾਂ ਨੇ ਕੱਲ੍ਹ ਆ ਜਿਹੜੀ ਵੀਡੀਓ ਬਣਾਈ ਸੀਗੀ, ਇਹ ਬੁੱਢਾ ਦਲ ਦੀ ਚੌਂਕੀ ਹੈਗੀ ਇੱਥੇ ਨਨਕਾਣਾ ਸਾਹਿਬ ਵਾਲੀ ਸੜਕ ਤੇ ਹੀ ਆ। ਹਾਂਜੀ ਵੀਰੇ, ਕੀ ਹਾਲ ਨੇ ਭਰਾ?
ਹਾਂਜੀ, ਠੀਕ ਠਾਕ।
ਆਪਣਾ ਨਾਮ ਦੱਸੋ ਪਹਿਲਾਂ।
ਆਮਰ ਖਾਨ।
ਆਮਰ ਖਾਨ, ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਸ਼ਾਹਬਾਗ ਕਲੋਨੀ ਦੇ।
ਅੱਛਾ, ਅੱਛਾ, ਹੋਰ ਠੀਕ ਹੋ? ਖੈਰ ਸੁੱਖ ਹੈ?
ਹਾਂਜੀ, ਠੀਕ।
ਅੱਛਾ, ਮੋਟਰਸਾਈਕਲ ਬੜੀ ਘੈਂਟ ਆ ਤੁਹਾਡੀ।
ਹਾਂਜੀ।
ਮੈਂ ਕੱਲ੍ਹ ਚਲਾਈ ਸੀਗੀ, ਮੈਂ ਹੋਰ ਬਾਜ਼ਾਰ 'ਚ ਗਿਆ ਸੀਗਾ।
ਅੱਛਾ ਜੀ।
ਹਾਂਜੀ, ਹਾਂਜੀ। ਅੱਛਾ। ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਆਪਾਂ ਪੰਜਾਬ ਤੋਂ ਆ।
ਅੱਛਾ ਜੀ।
ਹਾਂਜੀ, ਹਾਂਜੀ।
ਹੋਰ ਉੱਥੇ ਦੇ ਹਾਲਾਤ ਸੁਣਾਓ, ਕਿੱਦਾਂ ਦੇ ਨੇ?
ਉੱਥੇ ਦੇ ਓਕੇ, ਸਭ ਵਧੀਆ। ਤੁਸੀਂ ਦੱਸੋ, ਚੜ੍ਹਦੀ ਕਲਾ ਜੇ?
ਉੱਥੇ ਖਾਣਾ ਕਿਹੜਾ ਮਸ਼ਹੂਰ ਜੇ?
ਖਾਣਾ ਵੀਰੇ ਆਪਾਂ ਦਰਅਸਲ ਤਾਂ ਰੋਟੀ ਵਗੈਰਾ ਇਦਾਂ ਦਾ ਖਾਣਾ ਜਿਹੜਾ ਜ਼ਿਆਦਾ ਮਸ਼ਹੂਰ ਹੈ, ਜਿਹਨੂੰ ਜਿਹੜਾ ਜਿਹੜਾ ਪਸੰਦ ਆ ਉਹੀ ਖਾਈ ਜਾਂਦੇ ਹੈਗੇ।
ਅੱਛਾ ਜੀ।
ਇੱਥੇ ਲਾਹੌਰ ਦਾ ਕੀ ਮਸ਼ਹੂਰ ਹੈ?
ਇੱਥੇ ਜੀ ਇਹ ਹਾਫ ਫੁੱਲ ਪੀਜ਼ਾ ਬੜਾ ਮਸ਼ਹੂਰ ਏ।
ਹਾਂ, ਪੀਜ਼ਾ ਤਾਂ ਆਪਣੇ ਵੀ, ਹਾਂਜੀ, ਹਾਂਜੀ, ਪੀਜ਼ਾ ਵੀ।
ਬਹੁਤ ਆਲਾ ਕਿਸਮ ਦਾ ਬਣਾਇਆ ਜਾਂਦਾ ਇੱਥੇ।
ਹਾਂਜੀ, ਹਾਂਜੀ।
ਤੇ ਮਜ਼ਾ ਆਂਦਾ ਜੇ ਖਾਣ ਦਾ।
ਹਾਂਜੀ, ਹਾਂਜੀ। ਤੇ ਤੁਹਾਡਾ ਕੀ ਨਾਮ ਹੈ ਜੀ?
ਅਲੀ ਅਹਿਮਦ।
ਅਲੀ ਅਹਿਮਦ, ਅੱਛਾ, ਪੜ੍ਹਦੇ ਜੇ?
हाँ जी।
ਕਿਹੜੀ ਕਲਾਸ 'ਚ?
नहीं, नहीं, हम शहर जाते हैं काम।
ਸ਼ਹਿਰ ਜਾਂਦੇ ਹੋ ਕੰਮ ਤੇ, ਕੰਮ ਵੀ ਚੰਗੀ ਗੱਲ ਆ, ਕਰਨਾ ਚਾਹੀਦਾ ਹੈਗਾ। ਹਾਂਜੀ, ਹੋਰ ਘਰ ਪਰਿਵਾਰ ਸਭ ਠੀਕ ਠਾਕ ਆ?
ਠੀਕ ਠਾਕ।
ਆਪਾਂ ਪੰਜਾਬ ਤੋਂ ਆਏ ਜੀ।
ਠੀਕ ਹੋ।
ਆਪਣਾ ਵੀਜ਼ਾ ਲੱਗਿਆ ਸੀਗਾ ਨਨਕਾਣਾ ਸਾਹਿਬ ਦੇ ਗੁਰਪੁਰਬ ਦਾ। ਚਲੋ ਠੀਕ ਹੈ, ਮਿਲਦੇ ਹਾਂ। ਓਕੇ। ਹਾਂਜੀ, ਹਾਂਜੀ। ਸੋ ਇਹ ਸੀਗੇ ਇੱਥੋਂ ਦੇ ਲੋਕਲ ਸੀਗੇ ਸੰਗਤ ਜਿਹੜੀ ਆਪਾਂ ਨੂੰ ਇਸ ਟਾਈਮ ਮਿਲੀ ਹੈ। ਆ ਭਾਈ ਸਾਹਿਬ ਨੇ, ਇਹ ਆਪਣੇ ਹੁਣ ਵੀ ਆਪਣੇ ਨਾਲ ਹੀ ਆ ਰਹੇ ਹੈਗੇ। ਕਿੱਥੋਂ ਤੱਕ ਜਾਣਾ ਤੁਸੀਂ ਸਾਡੇ ਨਾਲ?
ਸ਼ਹਿਰ ਤੱਕ।
ਸ਼ਹਿਰ ਤੱਕ ਜਾਣਾ? ਆ ਜਾਓ ਫਿਰ ਚੱਲੀਏ, ਮੈਂ ਵੀ ਜਾ ਰਿਹਾ ਹੈਗਾ ਅੱਗੇ।
ਘਰ ਨਹੀਂ ਜਾਣਾ?
ਹੈ ਜੀ?
ਘਰ ਵਾਪਸ ਨਹੀਂ ਜਾ ਰਹੇ?
ਨਹੀਂ, ਨਹੀਂ, ਅਸੀਂ ਨੇ ਅੱਜ ਜਾਣਾ ਗਾ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਅਸੀਂ ਨੇ। ਹਾਂ, ਹੋਰ ਦੱਸੋ, ਸੁਣਾਓ ਕੋਈ ਗੱਲਬਾਤ? ਠੀਕ ਠਾਕ ਜੀ। ਅੱਛਾ, ਹੋਰ ਬ੍ਰਦਰ ਸਿਸਟਰ ਕੌਣ ਆ? ਫੈਮਿਲੀ 'ਚ ਕੌਣ ਕੌਣ ਆ ਤੁਹਾਡੇ?
ਕਿੱਧਰ?
ਤੁਹਾਡੇ ਫੈਮਿਲੀ 'ਚ ਕੌਣ ਕੌਣ ਹੈ ਪਰਿਵਾਰ ਦੇ ਵਿੱਚ? ਅੱਛਾ, ਅੱਛਾ, ਅੱਛਾ। ਸੋ ਆਪਾਂ ਜਾ ਰਹੇ ਹਾਂਗੇ ਮੋਬਾਈਲਾਂ ਦੀ ਦੁਕਾਨ ਤੇ, ਆਪਾਂ ਨੇ ਜਾਣਾ ਗਾ। ਅਲੀ, ਅਲੀ ਜੀ।
ਹਾਂਜੀ, ਅਲੀ।
ਅਲੀ ਸਾਹਿਬ ਜੀ ਆਪਣੇ ਨਾਲ ਜਾ ਰਹੇ ਨੇ ਉੱਥੋਂ। ਤੇ ਤੁਸੀਂ ਕੰਮ ਕਿੱਥੇ ਕਰਦੇ ਜੀ?
ਸ਼ਹਿਰ।
ਸ਼ਹਿਰ ਕਿੱਥੇ ਹੈ ਸ਼ਹਿਰ ਇਹ?
ਕਾਦਰੀਆਂ ਕੋਲ।
ਅੱਛਾ, ਕਾਫੀ ਦੂਰ ਹੈ ਜਾਂ ਨੇੜੇ ਹੈ?
ਨੇੜੇ ਹੈ।
ਨੇੜੇ ਹੈਗਾ, ਠੀਕ ਹੈ। ਇਹ ਦੇਖੋ, ਉਮਰ ਕਿੰਨੀ ਹੈ ਤੁਹਾਡੀ?
ਪਤਾ ਨਹੀਂ।
ਹੈਂ?
ਮੁਝੇ ਨਹੀਂ ਪਤਾ।
ਉਮਰ, ਏਜ ਤੁਹਾਨੂੰ, ਇਹ ਮੈਨੂੰ ਲੱਗਦਾ ਝੂਠ ਬੋਲ ਰਿਹਾ, ਏਜ ਦੱਸ ਨਹੀਂ ਰਿਹਾ। ਸਿਕਿਉਰਿਟੀ ਖੜੀ ਇੱਧਰ ਤੇ ਆਪਣੇ ਨਾਲ ਦੇ ਇੱਧਰ ਗਏ ਨੇ ਮੁੰਡੇ, ਅੱਗੇ ਜਾ ਰਹੇ ਹੈਗੇ। ਇੱਧਰ ਮੁੜੇ ਆ, ਉਹਨਾਂ ਨੇ ਮੈਨੂੰ ਹੱਥ ਵੀ ਮਾਰਿਆ ਸੀ, ਉਹ ਅੱਗੇ ਜਾ ਰਹੇ ਹੈਗੇ। ਗੱਡੀਆਂ ਆ ਗਈਆਂ ਪਾਕਿਸਤਾਨ ਦੀਆਂ ਤੇ ਸਿਕਿਉਰਿਟੀ ਖੜੀ ਹੈ, ਬਾਕੀ ਆਟੋ ਜਾ ਰਹੇ ਹੈਗੇ, ਉਹ ਅੱਗੇ ਮੁੰਡੇ ਜਾ ਰਹੇ ਹੈਗੇ। ਇਹ ਕੀ ਹੈ? ਇਹ ਇੱਥੋਂ ਦਾ ਸਕੂਲ ਆ ਗਿਆ, ਡਿਸਟ੍ਰਿਕਟ ਪਬਲਿਕ ਸਕੂਲ ਨਨਕਾਣਾ ਸਾਹਿਬ। ਇਹ ਹੈਗਾ ਜੀ ਨਨਕਾਣਾ ਸਾਹਿਬ ਦਾ ਸਕੂਲ। ਉਹ ਬਾਈ ਏਦਾਂ ਕਰਕੇ ਗਿਆ ਹੈਗਾ। ਤੇ ਬਾਕੀ ਵਧੀਆ ਨੇ ਸਾਰੇ, ਜਿੰਨੇ ਵੀ ਇੱਥੋਂ ਦੀ ਨਨਕਾਣਾ ਸਾਹਿਬ ਦੇ ਲੋਕ ਨੇ, ਬਹੁਤ ਚੰਗੇ ਲੋਕ ਨੇ, ਵਰਤ ਵਰਤੇਵੇ ਦੇ ਵਿੱਚ ਬਹੁਤ ਚੰਗੇ ਹੈਗੇ। ਅਸੀਂ ਕੱਲ੍ਹ ਵੀ ਕਾਫੀ ਘਰਾਂ ਦੇ ਵਿੱਚ ਗਏ ਸੀਗੇ, ਅਸੀਂ ਵੀਡੀਓ ਤਾਂ ਅਸੀਂ ਨਹੀਂ ਬਣਾਈ ਕਿਉਂਕਿ ਸਾਡੇ ਕੋਲ ਅਲਾਓ ਹੈ ਨਹੀਂ ਸੀਗਾ ਕਿਸੇ ਦੇ ਘਰੇ ਜਾਣਾ, ਪਰ ਉਹ ਵੀਰ ਸੀਗੇ, ਧੱਕੇ ਨਾਲ ਸਾਨੂੰ ਲੈ ਗਏ। ਅਸੀਂ ਜਲਦੀ ਤੋਂ ਜਲਦੀ ਚਾਹ ਪੀ ਕੇ ਅਸੀਂ ਬਾਹਰ ਹੀ ਆ ਗਏ ਸੀਗੇ। ਸੋ ਤਾਂ ਕਰਕੇ ਉਹ ਸੰਗਤ ਸੀਗੀ ਜਿਹੜੀ, ਉਹ ਭਰਾ ਹੁਣੀ ਵੱਧ ਕਰਨ ਲੱਗ ਗਏ, ਕਹਿੰਦੇ ਵੀਰੇ ਘਰੇ ਚੱਲੋ, ਚਾਹ ਪੀ ਕੇ ਆਓ। ਉੱਥੇ ਉਹਨਾਂ ਦਾ ਮੋਟਰਸਾਈਕਲ ਵੀ ਚਲਾਇਆ ਸੀਗਾ ਆਪਾਂ ਨੇ। ਸੋ ਤਾਂ ਕਰਕੇ ਜਿਹੜਾ ਆਪਣਾਪਣ ਗਾ ਉਹ ਇਹਨਾਂ ਨੂੰ ਥੋੜ੍ਹਾ ਜਿਹਾ ਖਿੱਚ ਲਿਆਉਂਦਾ ਗਾ ਪਾਕਿਸਤਾਨ ਦੀ ਸਾਰੀ ਸੰਗਤ ਨੂੰ। ਸੋ ਚੰਗੇ ਲੋਕ ਨੇ, ਵਧੀਆ ਲੱਗਿਆ ਮੈਨੂੰ ਮਿਲ ਕੇ। ਤੇ ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਸਪਾਂਸਰ ਤੇ ਆਈਏ, ਇਸ ਵਾਰ ਤੇ ਆਪਾਂ ਜਥੇ ਦੇ ਨਾਲ ਆਏ ਆਂਗੇ। ਸੋ ਬਹੁਤ ਹੀ ਵਧੀਆ ਲੱਗਿਆ ਤੇ ਆਪਾਂ ਹੁਣ ਜਾ ਰਹੇ ਹਾਂ। ਕੀ ਹਾਲ ਨੇ ਭਾਈ? ਹੋਰ ਠੀਕ ਠਾਕ ਜੀ? ਸਿਕਿਉਰਿਟੀ ਇੱਥੋਂ ਦੀ ਤੇ ਵਧੀਆ ਨੇ ਸਾਰਾ, ਜਿੰਨਾ ਵੀ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਬਹੁਤ ਵਧੀਆ ਮਿਲਦਾ ਹੈਗਾ। ਜਿੱਦਾਂ ਹੁਣੀ ਆਪਾਂ ਭਾਈ ਸਾਹਿਬ ਦੇ ਨਾਲ ਹੱਥ ਮਿਲਾਇਆ ਹੈਗਾ ਤੇ ਇੱਥੋਂ ਦੀ ਆਪਾਂ ਕੱਲ੍ਹ ਵੀ ਲੰਘੇ ਸੀਗੇ, ਰਾਏ ਬਸ਼ੀਰ ਭੱਟੀ ਰੋਡ। ਹਾਂਜੀ, ਇਹਨਾਂ ਤੇ ਕੱਲ੍ਹ ਵੀ ਵਲੌਗ ਬਣਾਇਆ ਸੀਗਾ ਮੈਂ। ਇਹੀ ਗਲੀਆਂ ਦੇ ਵਿੱਚ ਮੈਂ ਕੱਲ੍ਹ ਆਇਆ ਸੀ। ਇੱਥੇ ਫਰਨੀਚਰ ਦੀਆਂ ਦੁਕਾਨਾਂ ਆ ਗਈਆਂ ਨੇ ਤੇ ਨਹੀਂ, ਚਲੋ ਉੱਧਰ ਤਾਂ ਨਹੀਂ ਵੀਡੀਓ ਬਣਾਉਣੀ ਆਪਾਂ ਨੇ। ਵਾਹਿਗੁਰੂ। ਦੁਕਾਨਾਂ ਨੇ ਹੁਣ ਵੀ ਇਹ ਬੰਦ ਪਈਆਂ ਨੇ ਦੁਕਾਨਾਂ। ਮੋਟਰਸਾਈਕਲ ਇੱਥੇ ਥੋੜ੍ਹੇ ਜਿਹੇ ਪੁਰਾਣੇ ਆ। ਜਿਹੜਾ ਵੀ ਹਰ ਇੱਕ ਮੇਰਾ ਭਰਾ ਜਾਂਦਾ ਹੈਗਾ ਹੱਸ ਕੇ ਤੇ ਹੱਥ ਖੜ੍ਹਾ ਕਰਕੇ ਜਾਂਦਾ ਆਪਾਂ ਨੂੰ। ਪਹਿਲਾਂ ਪਿੱਛੇ ਵੀ ਕਾਫੀ ਵੀਰ ਲੰਘੇ ਹੈਗੇ। ਘਰ ਦੇਖ ਸਕਦੇ ਹੋ, ਘਰ ਬਹੁਤ ਵਧੀਆ ਨੇ ਇੱਥੇ। ਇੱਥੇ ਹਰ ਇੱਕ ਗਲੀ ਦੇ ਵਿੱਚ 10 ਤੋਂ 15 ਘਰ ਉਹ ਨੇ ਜਿਹੜੇ 1947 ਤੋਂ ਪਹਿਲਾਂ ਦੇ ਬਣੇ ਹੋਏ ਆ। ਪੁਰਾਤਨ ਜਗ੍ਹਾਵਾਂ ਨੇ, ਇਹਨਾਂ ਨੇ ਉਹ ਸਾਂਭ ਕੇ ਰੱਖੀਆਂ ਹੋਈਆਂ ਨੇ। ਕੀ ਹਾਲ ਨੇ? ਹਰ ਇੱਕ ਗਲੀ ਦੇ ਵਿੱਚ 1947 ਤੋਂ ਪਹਿਲਾਂ ਦੇ ਘਰ ਨੇ। ਆਹ ਭਰਾ ਨੂੰ ਆਪਾਂ ਮਿਲ ਕੇ ਆਉਣਾ, ਹੱਥ ਮਿਲਾਈ ਜਾਂਦਾ। ਕੀ ਹਾਲ ਨੇ ਵੀਰੇ? ਹੋਰ ਠੀਕ ਠਾਕ ਜੇ? ਕੀ ਹਾਲ ਨੇ ਭਾਜੀ? ਸੈੱਟ ਹੋ?
ਠੀਕ।
ਚੜ੍ਹਦੀ ਕਲਾ ਜੇ?
ਹਾਂਜੀ।
ਅੱਛਾ ਜੀ।
ਪਾਕਿਸਤਾਨ ਆ ਕੇ ਤੁਹਾਨੂੰ ਕਿਸ ਤਰ੍ਹਾਂ ਲੱਗਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਵੀਰੇ। ਤੁਸੀਂ ਦੱਸੋ, ਠੀਕ ਠਾਕ?
ਪਹਿਲੀ ਦਫਾ ਆਏ, ਦੂਸਰੀ ਦਫਾ?
ਹਾਂਜੀ, ਮੈਂ ਪਹਿਲੀ ਦਫਾ ਆਇਆ ਮੈਂ।
ਸਹੀ। ਇੰਡੀਆ ਦੇ?
ਹਾਂਜੀ, ਹਾਂਜੀ, ਇੰਡੀਆ, ਪੰਜਾਬ ਸੇ। ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਚੱਕਰ ਤਾਂ ਨਹੀਂ?
ਨਹੀਂ, ਨਹੀਂ।
ਅੱਛਾ।
ਸਾਡਾ ਵੀ ਦਿਲ ਕਰਦਾ ਕਿ ਅਸੀਂ ਉੱਥੇ ਆ ਕੇ।
ਹਾਂਜੀ, ਹਾਂਜੀ, ਆਇਓ, ਆਇਓ, ਕੋਈ ਚੱਕਰ ਨਹੀਂ, ਆਊਗਾ ਟਾਈਮ, ਪਹੁੰਚੋ ਤੁਸੀਂ ਵੀ, ਕੋਈ ਗੱਲ ਨਹੀਂ। ਇਹ ਭਾਈ ਸਾਹਿਬ ਇੱਥੇ ਟੇਲਰ ਨੇ, ਇਹ ਇਹਨਾਂ ਨੇ ਬੁਲਾਇਆ ਸੀਗਾ ਆਪਾਂ ਨੂੰ, ਆਪਾਂ ਮਿਲ ਕੇ ਆਏ ਆਂਗੇ ਭਾਈ ਸਾਹਿਬ ਨੂੰ। ਬਾਏ ਬਾਏ, ਹੈਲੋ ਤਾਂ ਕਰ ਜੋ। ਹਾਂਜੀ, ਕੀ ਹਾਲ ਨੇ?
ਠੀਕ ਹੈ।
ਠੀਕ ਹੈ। ਅੱਛਾ, ਸਕੂਲ ਨਹੀਂ ਗਏ ਅੱਜ?
ਛੁੱਟੀਆਂ ਹੈ।
ਛੁੱਟੀਆਂ ਨੇ? ਅੱਛਾ, ਠੀਕ ਹੈ, ਚਲੋ ਲਾਓ ਨਜ਼ਾਰੇ।
ਹਾਂ ਜੀ ਭਾਈ।
ਸੁਬਹ ویہلے آ۔
ਅੱਛਾ, ਇਹ ਭਾਜੀ ਚਾਹ ਬਣਾ ਰਹੇ ਇੱਥੋਂ ਦੀ। ਕੀ ਹਾਲ ਨੇ ਭਾਜੀ? ਅੱਛਾ, ਭਾਜੀ ਨੂੰ ਮਿਲ ਕੇ ਆਉਣੇ ਆ ਜੀ। ਕੀ ਹਾਲ ਨੇ ਵੀਰੇ? ਠੀਕ ਠਾਕ ਜੇ? ਚੜ੍ਹਦੀ ਕਲਾ? ਚੰਗੀ ਗੱਲ ਆ। ਆਪਾਂ ਆਏ ਭਾਜੀ, ਸ਼ਹਿਰ ਮੇਰਾ ਮਾਨਸਾ, ਆਪਾਂ ਪੰਜਾਬ ਤੋਂ ਆਏ, ਇੰਡੀਆ ਵਾਲੀ ਸਾਈਡ ਤੋਂ। ਹਾਂ ਜੀ ਵੀਰੇ, ਹਾਂ ਜੀ, ਹਾਂ ਜੀ। ਮਾਨਸਾ ਭਾਜੀ, ਮਾਨਸਾ। ਹੋਰ ਠੀਕ ਠਾਕ ਜੇ ਭਾਜੀ?
ਅੱਲਾ ਖੈਰ ਰੱਖੇ, ਅੱਲਾ।
ਹੋਰ ਵੀਰੇ ਠੀਕ ਹੋ?
ਕਿੱਦਾਂ, ਖੈਰ ਕਿੰਨਾ ਹੋ ਗਿਆ ਮੈਂ?
ਹਾਂ ਜੀ, ਹਾਂ ਜੀ।
ਅੱਲਾ ਤੁਹਾਨੂੰ ਭਾਈ ਖੈਰ ਕਿੰਨਾ।
ਹਾਂ ਜੀ ਭਾਜੀ, ਹਾਂ ਜੀ। ਇਹ ਗਲੀਆਂ ਨੇ ਨਨਕਾਣਾ ਸਾਹਿਬ ਦੀਆਂ, ਗਲੀਆਂ ਦੇ ਵਿੱਚ ਆਪਾਂ ਇਸ ਟਾਈਮ ਫਿਰ ਰਹੇ ਹਾਂ। ਤੇ ਆਪਣੇ ਨਾਲ ਦੀ ਮੁੰਡੇ ਨੇ ਫੋਟੋਆਂ ਜਿਹੜੇ ਕਰਵਾ ਰਹੇ ਆ। ਹਾਂ ਜੀ ਭਾਜੀ, ਹਾਂ ਜੀ, ਆਏ। ਅੱਛਾ, ਆਹ ਭਾਜੀ ਦੀ ਦੁਕਾਨ ਆ ਗਈ, ਆਪਾਂ ਅੰਦਰ ਚੱਲੀਏ। ਅੱਛਾ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ ਜੀ? ਚੜ੍ਹਦੀ ਕਲਾ ਜੀ। ਭਾਜੀ ਕਟਿੰਗ ਵਾਲੀ ਦੁਕਾਨ ਆ ਭਾਈ ਸਾਹਿਬ ਦੀ। ਤੇ ਇੱਧਰ ਆ ਕਿੰਨਾ ਦੀ ਰੇਹੜੀ ਆ ਆਹ? ਅੱਛਾ, ਭਾਈ ਸਾਹਿਬ ਦੀ ਰੇਹੜੀ ਆ, ਠੀਕ ਹੈ, ਠੀਕ ਹੈ। ਅਮਰੂਦ ਵਗੈਰਾ ਪਏ ਆ, ਗੋਭੀਆਂ। ਅੱਛਾ, ਤੇ ਉਹ ਬੈਂਗਣੀ ਆ। ਨਨਕਾਣਾ ਸਾਹਿਬ ਦੀਆਂ ਗਲੀਆਂ ਦੇ ਵਿੱਚ ਰੌਣਕ ਹੈ ਸੰਗਤ ਦੀ, ਤੁਸੀਂ ਦੇਖ ਸਕਦੇ ਹੋਗੇ। ਹਾਂ।
ਅੱਛਾ, ਦੂਸਰੀ ਗੱਲ।
42, 41, 42। ਫੇਰ ਤਾਂ ਤੌਂਸਾ ਵੀ ਹੋਇਆ, ਕੋਟ ਅੱਦੂ ਵੀ ਹੋਇਆ।
ਦੂਸਰੀ ਗੱਲ ਹੋਰ ਆ, ਤੁਹਾਡੇ ਜਿਵੇਂ ਵੀਰਵਾਰ ਨੂੰ ਜੁਮੇਰਾਤ ਕਹਿੰਦੇ ਆ ਤੇ ਸ਼ੁੱਕਰਵਾਰ ਨੂੰ ਜੁਮਾ, ਸ਼ੁੱਕਰ ਯਾਨੀ ਕਿ ਸੈਟਰਡੇ, ਸ਼ੁੱਕਰਵਾਰ ਹਫ਼ਤਾ। ਹਾਂ, ਹਫ਼ਤਾ, ਸੌਰੀ, ਹਫ਼ਤਾ ਕਹਿੰਦੇ ਆ। ਇਹ ਜੁਮੇਰਾਤ ਹੋ ਗਈ।
ਨਹੀਂ, ਨਹੀਂ, ਜੁਮੇਰਾਤ ਸੈਟਰਡੇ।
ਨਾ, ਨਾ, ਨਾ।
ਜੁਮੇਰਾਤ।
ਸੈਟਰਡੇ ਤਾਂ ਇੰਗਲਿਸ਼ ਚ ਆ ਗਿਆ ਨਾ।
ਮੈਂ ਦੱਸਦਾ। ਤੁਹਾਡੇ ਸੈਟਰਡੇ। ਵੀਰਵਾਰ ਨੂੰ ਕਹਿੰਦੇ ਨੇ ਜੁਮੇਰਾਤ, ਸ਼ੁੱਕਰਵਾਰ ਨੂੰ ਜੁਮਾ।
ਹਫ਼ਤਾ, ਜੁਮਾ।
ਤੇ ਸੈਟਰਡੇ ਨੂੰ ਕਹਿੰਦੇ ਨੇ ਹਫ਼ਤਾ। ਐਤਵਾਰ ਨੂੰ ਐਤਵਾਰ, ਸੋਮਵਾਰ ਨੂੰ ਪੀਰ।
ਹਾਂ, ਪੀਰ ਵੀ, ਸੋਮਵਾਰ ਵੀ।
ਸੋਮਵਾਰ ਵੀ।
ਸੋਮਵਾਰ ਵੀ ਤੇ ਪੀਰ ਵੀ, ਤੇ ਮੰਗਲਵਾਰ ਮੰਗਲਵਾਰ, ਹਾਂ। ਮੰਗਲਵਾਰ ਨੂੰ ਮੰਗਲਵਾਰ।
ਮੰਗਲ ਨੂੰ ਮੰਗਲ, ਬੁੱਧ ਨੂੰ ਬੁੱਧ।
ਮੰਗਲ ਨੂੰ ਮੰਗਲ, ਬੁੱਧ। ਇਹ ਦੋ
ਵਾਰ ਨਹੀਂ ਕਹਿੰਦੇ ਹੈਗੇ, ਵਾਰ ਨਹੀਂ ਕਹਿੰਦੇ, ਮੰਗਲਵਾਰ ਨਹੀਂ ਕਹਿੰਦੇ।
ਨਹੀਂ, ਕਹਿੰਦੇ ਆ, ਕਹਿੰਦੇ
ਨਹੀਂ, ਨਹੀਂ, ਮੰਗਲਵਾਰ ਨਹੀਂ ਕਹਿੰਦੇ ਅਸੀਂ।
ਮੰਗਲਵਾਰ।
ਮੰਗਲ, ਮੰਗਲ ਕਹਿੰਦੇ ਕੱਲਾ।
ਕੱਲਾ ਮੰਗਲ ਕਹਿੰਦੇ ਆ। ਸੋਮਵਾਰ।
ਐਤਵਾਰ ਨੂੰ ਤੇ ਆਪਾਂ ਐਤਵਾਰ ਕਹਿੰਦੇ ਆ।
ਐਤਵਾਰ ਕਹਿੰਦੇ ਆ, ਹਾਂ।
ਇਹ ਐਤਵਾਰ ਹੈ ਥੋੜਾ ਜਿਹਾ।
ਐਤਵਾਰ।
ਸਿਰਫ ਜ਼ੁਬਾਨ ਦਾ ਫਰਕ ਹੈ।
ਤੇ ਸਾਡੀ ਜ਼ਬਾਨ 'ਚ ਹਫ਼ਤੇ ਨੂੰ ਛਣ ਛਣ ਆਹਦੇ ਨੇ ਤੇ ਇਤਵਾਰ ਨੂੰ ਅੱਧ ਆਹਦੇ ਨੇ।
ਅੱਧ।
ਅੱਧ। ਸਰਾਇਕੀ ਜ਼ਬਾਨ, ਸਰਾਇਕੀ।
ਓਕੇ, ਵੈਸੇ ਹਫ਼ਤੇ ਦੇ ਇਹੀ ਆ ਜੋ ਮੈਂ ਕਿਹਾ ਵੀ ਜਿਹੜਾ ਆਪਣਾ ਮੰਗਲ ਤੇ ਬੁੱਧ ਆ, ਉਹ ਦੋਵੇਂ ਸੇਮ ਆ। ਹਾਂ। ਵੀਰਵਾਰ ਜੁਮੇਰਾਤ, ਸ਼ੁੱਕਰਵਾਰ ਨੂੰ ਜੁਮਾ, ਸੈਟਰਡੇ ਨੂੰ ਆਪਣਾ ਹਫ਼ਤਾ, ਐਤਵਾਰ ਐਤਵਾਰ ਤੇ ਸੋਮਵਾਰ ਸੋਮਵਾਰ। ਸੋਮਵਾਰ ਨੂੰ ਪੀਰ, ਸੌਰੀ, ਪੀਰ।
ਨਹੀਂ, ਸੋਮਵਾਰ ਵੀ ਕਹਿੰਦੇ ਆ।
ਹੈਂ? ਸੋਮਵਾਰ ਵੀ। ਸੋਮਵਾਰ ਵੀ ਕਹਿੰਦੇ, ਪੀਰ ਵੀ ਕਹਿੰਦੇ ਆ। ਚਲੋ, ਇਹ ਤਾਂ ਹਫ਼ਤਾ ਕਲੀਅਰ ਹੋ ਗਿਆ। ਫਿਰ ਦੂਜੀਆਂ ਪੰਜ
ਜਿਸ ਮਰਜ਼ੀ ਪਈ ਹੋਵੇ ਜੀ, ਵਾਲਿਦ ਸਾਹਿਬ ਦੇ
ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਅਸੀਂ ਪਿੱਛੇ ਵੀ ਸਿਕਿਉਰਿਟੀ ਖੜ੍ਹੀ ਹੈ, ਸਾਰਿਆਂ ਨੂੰ ਮਿਲ ਕੇ ਆਏ ਆਂ, ਵਧੀਆ ਮਿਲੇ ਨੇ ਸਾਰੇ ਬੰਦੇ।
ਨਹੀਂ, ਉਹ ਡਿਊਟੀ
ਉਹ ਡਿਊਟੀ ਹੈ ਜੀ।
ਆ ਜਾ ਸੋਨੇ।
ਹਾਂਜੀ, ਹਾਂਜੀ, ਹਾਂਜੀ। ਉੱਧਰ ਬੈਠੀਏ ਆਪਾਂ, ਮੈਂ ਵਲੌਗ ਮੇਰਾ ਇੱਧਰ ਸਹੀ ਹੈ, ਵਲੌਗ ਬਣਾ ਰਿਹਾ ਮੈਂ, ਤਾਂ ਕਰਕੇ ਕਹਿਣਾ ਨਾ ਮੈਂ। ਸੋ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਨਨਕਾਣਾ ਸਾਹਿਬ ਦੇ ਰੈਸਟੋਰੈਂਟ ਦੇ ਵਿੱਚ। ਕੀ ਹਾਲ ਨੇ ਵੀਰੇ? ਤੁਹਾਡੇ ਨਾਲ ਵੀ ਹੱਥ ਮਿਲਾਈਏ। ਚੜ੍ਹਦੀ ਕਲਾ ਜੀ?
ਨਹੀਂ ਨਹੀਂ, ਨਾਮ ਲਾ ਭੁੱਲ ਗਿਆ ਸੀਗਾ।
ਹਾਂਜੀ?
ਭੁੱਲ ਗਿਆ ਸੀਗਾ ਤੂੰ, ਹੈਂ?
ਅੱਛਾ, ਮੈਂ ਭੁੱਲ ਗਿਆ ਸੀਗਾ, ਮੈਂ ਦੂਸਰੀ ਸਾਈਡ ਆਈ।
ਨਹੀਂ, ਮੈਂ ਕਿਹਾ ਅੱਗੇ ਆਇਆ ਤੂੰ ਮਿਲਿਆ ਨਹੀਂ।
ਮੈਂ ਮਿਲਿਆ ਨਹੀਂ ਸੀਗਾ ਮੈਨੂੰ।
ਭੁੱਲ ਗਿਆ ਸੀਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠੋ ਤੁਸੀਂ ਇੱਕ ਜਗ੍ਹਾ, ਇੱਧਰ ਬੈਠ ਜਾਓ।
ਨਹੀਂ ਨਹੀਂ, ਆਪ
ਆਓ, ਤੁਸੀਂ ਵੀ ਆਓ ਭਾਜੀ।
ਨਹੀਂ, ਮੈਂ ਖਾ ਕੇ
ਆਓ, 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 ਕੋਈ ਚੱਕਰ ਨਹੀਂ। ਫਿਰ ਕੀ ਹੁੰਦਾ? ਥੋੜ੍ਹਾ ਬਹੁਤ ਛਕੋ ਜਿੰਨਾ ਵੀ ਛਕਣਾ ਤੁਸੀਂ।
ਕੋਈ ਗੱਲ ਨਹੀਂ।
ਅੱਛਾ।
ਇਹ ਉਹ ਇਸ ਤਰ੍ਹਾਂ ਮਹਿਸੂਸ ਹੋਇਆ ਨਾ ਵੀ ਅਸੀਂ ਆਪ ਹੀ ਬਣਵਾ ਰਹੇ
ਹਾਂ। ਬੱਸ ਨੰਬਰ 22, 24 ਨੰਬਰ ਬੱਸ ਚੱਲ ਗਈ ਕਿ ਹਲੇ ਇੱਥੇ ਹੀ ਹੈ?
ਹਜੇ ਤਾਂ 22 ਨਹੀਂ ਗਈ, ਹਜੇ 22।
ਹਾਂ, 22 ਦੇ ਬਿਲਕੁਲ, ਬਿਲਕੁਲ, ਲਗਾਤਾਰ ਕਿੰਨੀ ਜਾਣੀ? ਪਹਿਲੇ 20 ਜਾਣੀ ਹੈ।
20 ਜਾਣੀ ਹੈ।
20 ਦਾ ਆਰਾਮ ਹੈ। ਮੈਂ ਰਾਤੀ ਕਿਹਾ ਤੇ ਤੁਸੀਂ ਤੰਬੂ
ਨਹੀਂ, ਮੈਂ ਤਾਂ ਨਹੀਂ, ਨਹੀਂ।
ਭਾਈ, ਗੁਰਦੁਆਰਾ ਤੰਬੂ ਸਾਹਿਬ ਜਨਮ ਸਥਾਨ।
ਰਿਸ਼ਤੇਦਾਰੀ ਚ ਤਾਂ ਕੱਲ੍ਹ ਵੀ ਗਏ ਆਪਾਂ।
ਹਾਂ ਹਾਂ, ਕੋਈ ਗੱਲ ਨਹੀਂ। ਤੇ ਹਾਂਜੀ ਸੰਗਤ ਜੀ, ਆਪਾਂ ਇਸ ਟਾਈਮ ਜਾ ਰਹੇ ਹਾਂ ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਆਪਾਂ ਜਾ ਰਹੇ ਹਾਂਗੇ। ਤੇ ਇਹ ਭਾਈ ਸਾਹਿਬ ਸੀਗੇ ਪਟਵਾਰੀ ਸਾਹਿਬ, ਇਹਨਾਂ ਨੇ ਆਪਾਂ ਨੂੰ ਕੱਲ੍ਹ ਵੀ ਨਨਕਾਣਾ ਸਾਹਿਬ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਾ ਤੇ ਅੱਜ ਇਹ ਆਪਣੇ ਭਾਜੀ ਆਪਾਂ ਨੂੰ ਦੁਬਾਰਾ ਮਿਲਣ ਆਏ ਨੇ, ਕਿਉਂਕਿ ਅੱਜ ਆਪਾਂ ਨੇ ਜਾਣਾ ਹੈਗਾ, ਬਸ ਥੋੜ੍ਹੇ ਕੁ ਟਾਈਮ ਤੱਕ ਆਪਾਂ ਨੇ ਇੱਥੋਂ ਚੱਲ ਜਾਣਾ।
ਉਸਤਾਦ ਜੀ, ਅਸੀਂ ਆਏ ਵਾਪਸੀ।
ਕਿੱਧਰ ਜਾਣਾ ਆਪਾਂ ਨੇ? ਇੱਧਰ ਹੀ?
ਰੈਸਟੋਰੈਂਟ ਚੱਲੇ ਆਂ।
ਰੈਸਟੋਰੈਂਟ ਆ ਜਾਓ, ਚੱਲ ਕੇ ਆਈਏ ਥੋੜ੍ਹਾ ਰੈਸਟੋਰੈਂਟ ਦੇ ਵਿੱਚ। ਕਿੰਨੀ ਕੁ ਦੂਰ ਹੈ ਰੈਸਟੋਰੈਂਟ ਭਾਜੀ?
ਨੇੜੇ ਹੀ ਆ।
ਨੇੜੇ ਹੀ ਆ। ਚਲੋ ਆ ਜਾਓ ਫਿਰ ਚੱਲੀਏ। ਤੇ ਸੰਗਤ ਜੀ, ਆਪਾਂ ਚੱਲੇ ਆ ਰੈਸਟੋਰੈਂਟ ਦੇ ਵਿੱਚ, ਪਟਵਾਰੀ ਸਾਹਿਬ ਨਾਲ ਚੱਲੇ ਆਂਗੇ ਆਪਾਂ, ਕੁਝ ਖਾ ਪੀ ਕੇ ਆਉਣੇ ਆਂਗੇ। ਤੇ ਨਨਕਾਣਾ ਸਾਹਿਬ ਦੀਆਂ ਗਲੀਆਂ ਦੇ ਵਿੱਚ ਇਸ ਟਾਈਮ ਆਪਾਂ ਜਾ ਰਹੇ ਆਂਗੇ। ਆ ਭਾਜੀ ਕਿਹੜੇ ਮੀਟਰ ਜੀ? ਗੈਸ ਵਾਲੇ ਹੁਣ ਚੱਲਦੇ ਨੇ, ਸਹੀ ਹੈ? ਅੱਛਾ, ਗੈਸ ਵਾਲੇ ਮੀਟਰ ਲੱਗੇ ਹੋਏ ਨੇ। ਕੱਪੜੇ ਸੁੱਕਣੇ ਪਾਏ ਨੇ ਮਾਈਆਂ ਨੇ।
ਮੇਰਾ ਮਾਈਕ ਕਿੱਥੇ?
ਤੁਹਾਡਾ ਮਾਈਕ ਉਹ ਉਹਨਾਂ ਕੋਲ ਸੀਗਾ। ਅੱਛਾ, ਲਓ ਲਓ, ਬੋਲੋ, ਕਿਆ ਬੋਲਣਾ ਫਿਰ? ਕੋਈ ਗੱਲ, ਬੋਲੋ ਬੋਲੋ, ਦੋ ਚਾਰ ਗੱਲਾਂ ਤਾਂ ਕਹਿ ਦਿਓ।
ਕੀ ਕਹਿਣੀਆਂ ਨੇ ਹੁਣ?
ਕੁਛ ਮਰਜ਼ੀ ਕਹਿ ਦਿਓ, ਦੱਸੋ। ਮਰੂਤੀ ਕਿੰਨੇ ਮਾਡਲ ਆ, ਇਹੀ ਦੱਸ ਦਿਓ।
ਇਹ ਮਰੂਤੀ ਹੋਣੀ ਹੈ ਕੋਈ 2001-2 ਮਾਡਲ।
ਇਸਲਾਮਾਬਾਦ ਲਿਖਿਆ ਹੋਇਆ ਨੰਬਰ ਪਲੇਟ ਤੇ।
ਇਸਲਾਮਾਬਾਦ ਦਾ ਨੰਬਰ ਆ।
ਅੱਛਾ।
ਇਹ ਨਨਕਾਣੇ ਦੇ ਘਰ ਆ ਗਿਆ ਵੀ ਕੋਈ ਪੁਰਾਣਾ ਘਰ ਹੀ ਆ।
ਅੱਛਾ, ਇਹ ਤਾਂ 1947 ਵਾਲੇ ਲੱਗ ਰਹੇ ਨੇ ਮੈਨੂੰ, ਕਾਫੀ ਪੁਰਾਣੇ ਘਰ ਨੇ ਇਹ। ਮੈਂ ਪਹਿਲਾਂ ਵੀ ਜਿਵੇਂ ਗੱਲ ਕਰਕੇ ਹਟਿਆ।
ਗਲੀਆਂ ਉਹ
ਹਾਂਜੀ। ਉਧਰ ਦੀ ਆਰਮੀ ਆ, ਜਾ ਸਕਦੇ ਆ? ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ।
ਅੱਛਾ, ਅੱਛਾ, ਹਾਂਜੀ। ਲਾਓ ਪਟਵਾਰੀ ਸਾਹਿਬ, ਮਾਈਕ ਲਾਓ ਇੱਥੇ। ਕੀ ਹਾਲ ਨੇ ਬਾਬਾ ਜੀ? ٹھیک ਜੇ?
ਆ ਜਾ, ਆ ਜਾ।
ਚਲੋ, ਚਲੋ, ਚੱਲੀਏ। ਰੈਸਟੋਰੈਂਟ ਇੱਥੇ ਕਿੰਨੀ ਦੂਰ ਆ?
ਇਹ 100 ਮੀਟਰ। 100 ਮੀਟਰ।
ਫਿਰ ਤਾਂ ਨੇੜੇ ਹੀ ਰਹਿ ਗਿਆ।
ਨੇੜੇ।
ਤੇ ਹਾਂਜੀ, ਆਪਾਂ ਜਾ ਰਹੇ ਹਾਂਗੇ ਰੈਸਟੋਰੈਂਟ ਦੇ ਵਿੱਚ ਆਪਾਂ।
ਇਹ ਆਪਣੀ ਲਾਇਬ੍ਰੇਰੀ ਨਨਕਾਣਾ।
ਜਾਨੇ
ਕਲ ਯਾਦ ਹੀ ਨਹੀਂ ਵੀ ਆਪਾਂ ਇੱਥੇ ਕਲ ਵਾਈਫਾਈ ਬੜਾ ਤੇਜ਼ ਸਪੀਡ ਵਾਲਾ।
ਤੁਸੀਂ ਕੱਲ ਦੱਸਣਾ ਸੀਗਾ, ਵਲੌਗ ਰਹਿ ਗਿਆ ਅਪਲੋਡਿੰਗ ਬਿਨਾਂ ਮੇਰੇ।
ਯਾਰ, ਉਹ ਇੱਥੇ ਕੱਲ ਮੇਰੇ ਜ਼ਿਹਨ 'ਚ ਹੀ ਨਹੀਂ ਸੀ ਆ ਰਿਹਾ।
ਅੱਛਾ।
ਇਹ ਇੱਥੇ ਪੁਰਾਣੀ
ਸੋ ਇਹ ਵਲੌਗ ਦਾ ਆਪਾਂ ਥੰਬਨੇਲ ਆਪਾਂ ਬਣਾ ਦਾਂਗੇ ਗਲੀਆਂ ਨਨਕਾਣਾ ਸਾਹਿਬ ਦੀਆਂ। ਠੀਕ ਹੈ ਜੀ।
ਨਾਸ਼ਤਾ ਇਨ ਨਨਕਾਣਾ।
ਹਾਂਜੀ।
ਇਹ ਪੁਰਾਣੀ ਦੁਕਾਨ ਸੀ ਇੱਥੇ ਪਹਿਲੇ।
ਇਹ ਅੱਛਾ, ਅੱਗੇ ਵਾਲੀ। ਪੁਰਾਣੀਆਂ ਦੁਕਾਨਾਂ ਬੜੀਆਂ ਨੇ ਇੱਥੇ, ਸਭ ਕੁਝ ਇੱਥੇ ਪੁਰਾਣਾ ਬਹੁਤ ਆ। ਸਾਡੇ ਇੰਡੀਆ ਦੇ ਵਿੱਚ ਐਵੇਂ ਦੇ ਆਟੋ ਹੁੰਦੇ ਆ ਭਾਜੀ, ਆਹ ਦੇਖੋ, ਇਹ ਚੱਲਦਾ ਇਹ ਆਟੋ ਇਹ? ਹਾਂ। ਹਾਂ। ਇਹ ਭਾਈ ਸਾਹਿਬ ਪੱਥਰ ਉਤਾਰ ਰਹੇ ਆ ਨਾ?
ਨਹੀਂ, ਨਹੀਂ, ਸੀਲਿੰਗ, ਜੇਹੜੀ ਛੱਤਾਂ ਤੇ ਸੀਲਿੰਗ ਨਹੀਂ ਹੁੰਦੀ?
ਛੱਤਾਂ ਤੇ ਹੁੰਦੀ ਆ, POP ਕਹਿੰਦੇ ਆ।
ਜੀ ਹਾਂ।
ਹਨਾ, ਉਹ ਆ ਹੈ। ਅੱਛਾ। ਅੱਛਾ ਜੀ, ਸਕੂਲ ਆ ਗਿਆ ਇਹ। ਉਹ ਮਸਜਿਦ ਆ ਗਈ। ਕੀ ਹਾਲ ਨੇ ਭਾਜੀ? ਓਕੇ, ਕੁਰਸੀਆਂ ਬਣਾ ਰਹੇ ਜੀ। ਠੀਕ ਹੈ, ਠੀਕ ਹੈ, ਵੈਰੀ ਗੁੱਡ। ਮੈਨੂੰ ਲੱਗਦਾ ਖਰਾਬ ਹੋ ਗਿਆ ਵਿਚਾਰਾ। ਮੋਟਰਸਾਈਕਲ ਦਾ ਤਾਂ ਹਾਲ ਹੀ ਬੜਾ ਮੰਦਾ।
ਨਹੀਂ, ਉਹ ਮੋਟਰਸਾਈਕਲਾਂ ਵਾ ਮੰਦੀਆਂ।
ਅੱਛਾ, ਅੱਛਾ।
ਜੇਹੜੀਆਂ ਚੰਗੀਆਂ ਨੇ ਉਹ ਆਣ ਜਾਣ ਲਈ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਚੰਗੀ ਗੱਲ ਆ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਸੋ ਇੱਧਰ ਆਪਾਂ ਆ ਗਏ ਬਾਜ਼ਾਰ ਦੇ ਵਿੱਚ। ਖਿਡੌਣੇ ਆ, ਬਾਂਟੇ ਪਏ ਨੇ। ਸਾਡੇ ਇਹਨਾਂ ਨੂੰ ਗੋਲੀਆਂ ਕਹਿੰਦੇ ਆ, ਇੱਧਰ ਕੀ ਕਹਿੰਦੇ ਆ ਭਾਜੀ ਇਹਨਾਂ ਨੂੰ?
ਬਾਂਟਾ।
ਬਾਂਟਾ ਕਹਿੰਦੇ ਆ? ਹਾਂ, ਬਾਂਟਾ ਕਹਿੰਦੇ ਇੱਧਰ।
ਗੋਲੀਆਂ ਵੀ ਕਹਿੰਦੇ ਆ, ਬਾਂਟਾ ਵੀ ਕਹਿੰਦੇ।
ਹਾਂ, ਕੀ ਹਾਲ ਨੇ ਬਜ਼ੁਰਗੋ, ਠੀਕ ਠਾਕ ਜੀ? ਕੀ ਹਾਲ ਨੇ ਵੀਰੇ? ਹਾਂਜੀ, ਹਾਂਜੀ, ਹਾਂਜੀ। ਚਲੋ, ਚਲੋ। ਹਾਂਜੀ।
ਅੱਜ ਪਟਵਾਰੀ ਕੈਂਪ ਲੱਗ ਰਿਹਾ, ਸਹੀ ਪਟਵਾਰੀ।
ਅੱਜ, ਹਾਂ। ਕੱਲ ਤਾਂ ਪਟਵਾਰੀ ਸਾਹਿਬ ਕੱਪੜੇ ਹੋਰ ਪਾ ਰਹੇ ਸੀਗੇ। ਪਟਵਾਰੀ ਦਾ ਪਹਿਰਾਵਾ ਅੱਜ ਹੈਗਾ ਤੁਹਾਡਾ।
ਅੱਜ ਸਹੀ ਪਟਵਾਰੀ ਵਾਲਾ।
ਅੱਜ ਤੁਸੀਂ ਸਹੀ ਪਟਵਾਰੀ ਲੱਗ ਰਹੇ ਜੀ। ਅੱਛਾ, ਇੱਧਰ ਕੱਪੜੇ ਦੀਆਂ ਦੁਕਾਨਾਂ ਆ ਗਈਆਂ। ਕਟਿੰਗ ਵਾਲੀ ਦੁਕਾਨ ਆ। ਅੱਛਾ, ਇੱਥੇ ਪਫੁੱਲ ਵਗੈਰਾ ਮਿਲਦੇ, ਗਿਫਟ ਸ਼ਾਪ ਆ। ਠੀਕ ਹੈ ਭਾਜੀ। ਇਹ ਇੱਥੇ ਬਰਤਨ ਵਗੈਰਾ ਆ ਗਏ ਪਲਾਸਟਿਕ ਦੇ, ਇਹ ਸਾਈਕਲ ਵਗੈਰਾ ਪਈ ਆ। ਇਹ ਅੱਗੇ ਮੈਨੂੰ ਇਦਾਂ ਲੱਗਦਾ ਅੱਗੇ ਬਾਜ਼ਾਰ ਕਾਫੀ ਵੱਡਾ ਏ, ਨਨਕਾਣਾ ਸਾਹਿਬ ਦਾ ਸਭ ਤੋਂ ਵੱਡਾ ਬਾਜ਼ਾਰ ਹੈ ਇਹ, ਮੈਨੂੰ ਇਦਾਂ ਲੱਗ ਰਿਹਾ ਹੈਗਾ। ਵੱਡਾ ਹੈਗਾ ਨਾ ਭਾਜੀ? ਅੱਛਾ, ਨਨਕਾਣਾ ਸਾਹਿਬ ਦਾ ਮੇਨ। ਅੱਛਾ, ਇੱਧਰ ਵੀ। ਇੱਧਰ ਆ ਗਏ ਰੈਸਟੋਰੈਂਟ ਤੇ ਅਸੀਂ ਰੈਸਟੋਰੈਂਟ ਦੇ ਵਿੱਚ ਖਾਣੇ ਪੀਣੇ ਕੁਛ ਤੇ ਹਾਂਜੀ।
ہیلو۔
ਕੀ ਹਾਲ ਨੇ ਵੀਰੇ? ਕੈਸੇ ਹੋ? ਅੱਛਾ, ਅੱਛਾ, ਅੱਛਾ।
Right hand.
ਹਾਂ, ਰਾਈਟ, ਰਾਈਟ। ਵਧੀਆ, ਚੜ੍ਹਦੀ ਕਲਾ ਭਾਜੀ।
ਕਿ ਰੱਖਣਾ ਪਊਗਾ।
ਫੋਟੋ ਕਰਨੀ।
ਮਾਜ਼ਰਤ ਨਾਲ ਤੁਹਾਡੀ ਗੱਲ ਕੱਟਣ ਲੱਗਾ। ਜੇ ਇਹ ਗਲ ਹੈ ਨਾ, ਤੁਸੀਂ ਕਹਿੰਦੇ ਕਿ ਮਤਲਬ ਚਲੋ ਵੱਡੇ ਭਰਾ ਵਾਲੀ ਗੱਲ ਸਾਈਡ ਤੇ, ਜੇ ਹੁਣ ਚੜ੍ਹਦਾ ਪੰਜਾਬ ਆ, ਅਸੀਂ ਇਹ ਗੱਲ ਐਕਸੈਪਟ ਕਰ ਲਈਏ ਕਿ ਜੀ ਉਹ ਤਾਂ ਅਲੱਗਾ ਹੋ ਗਿਆ, ਤੇ ਫਿਰ ਸਾਡਾ ਤਾਂ ਹਿੱਸਾ ਹੀ ਖਤਮ ਹੋ ਗਿਆ।
ਹਾਂਜੀ, ਹਾਂਜੀ, ਸਹੀ ਗੱਲ ਆ।
ਸਾਡਾ ਤੇ ਫਿਰ ਵਜੂਦ ਖਤਮ ਹੋ ਗਿਆ ਉਧਰਲੇ ਪੰਜਾਬ ਨਾਲ।
ثاقب ਮਾਰ ਦੇ, ਹੋਰ ਕੋਈ ਨਹੀਂ।
ਕਿਉਂ, ਤੁਸੀਂ ਕਿਉਂ ਕਹਿੰਦੇ ਵਜੂਦ ਖਤਮ ਹੋ ਗਿਆ?
ਤੁਸੀਂ ਜੋ ਮੈਂ ਜੋ ਕਿਹਾ ਵੀ ਤੁਸੀਂ ਤਾਂ ਕਮ ਅਜ਼ ਕਮ ਹਰਿਆਣੇ ਨੂੰ, ਗੌਰਮੈਂਟ ਤਾਂ ਮਰਜ਼ੀ ਆਪਣਾ ਕੰਮ ਕਰਦੀ, ਤੁਸੀਂ ਹਰਿਆਣੇ ਨੂੰ ਅੱਜ ਨੂੰ ਪੰਜਾਬ ਮੰਨ ਕੇ ਚੱਲੋ।
ਅਸੀਂ ਤਾਂ ਮੰਨਦੇ ਆ, ਅਸੀਂ ਮੰਨਦੇ ਆ, ਸੁਣੋ, ਅਸੀਂ ਮੰਨਦੇ ਆ, ਪਰ ਮੈਂ ਹਰਿਆਣੇ ਦੀ ਗੱਲ ਕੀਤੀ, ਹਰਿਆਣੇ ਦੇ ਲੋਕਾਂ ਦਾ ਵਿਊ ਸਰਕਾਰ ਨੂੰ ਛੱਡ ਕੇ, ਉਹ ਤਾਂ ਸਾਨੂੰ ਅੱਜ ਵੀ ਕਹਿੰਦੇ ਕਿ ਅਸੀਂ ਪੰਜਾਬ ਹਰਿਆਣਾ ਇੱਕ ਆ, ਪਰ ਹਿਮਾਚਲ ਨਹੀਂ ਇਹ ਗੱਲ ਕਰਦਾ। ਅਸੀਂ ਕਰਦੇ ਹਾਂ।
ਹਿਮਾਚਲ ਨਹੀਂ ਕਰਦਾ।
ਹਿਮਾਚਲ ਦੇ ਲੋਕ ਨਹੀਂ ਐਕਸੈਪਟ ਕਰਦੇ ਪੰਜਾਬੀਆਂ ਨੂੰ।
ਹਾਂਜੀ।
ਸੇਮ ਉਹੀ ਗੱਲ ਆ।
ਪਹਾੜੀ ਇਲਾਕਾ,
ਕਹਿੰਦੇ ਤੁਸੀਂ ਪੰਜਾਬੀ ਹੋ।
ਹਾਂਜੀ, ਹਾਂਜੀ।
ਕਹਿੰਦੇ ਨਹੀਂ, ਅਸੀਂ ਸਰਾਇਕੀ ਹਾਂ।
ਉਹ ਤੇ ਪੰਜਾਬੀ ਆਂਦੇ ਹਿਮਾਚਲ ਤੇ ਕੁੱਟਮਾਰ ਕਰਦੇ, ਝਗੜਾ ਕਰਦੇ ਨੇ।
ਹਿਮਾਚਲ ਦੇ ਜਦੋਂ ਮੁੰਡੇ ਸਾਡੇ ਟੂਰਿਸਟ ਗਏ ਸੀਗੇ ਹਿਮਾਚਲ ਦੇ ਵਿੱਚ, ਉਹਨਾਂ ਨੇ ਕੁੱਟ ਤੇ ਸੀਗੇ ਫੜ ਕੇ ਇੱਕ ਵਾਰ। ਹੁਣੀ ਪਿੱਛੇ ਜਿਹੀ ਗੱਲ ਹੀ ਹੋਈ ਆ, ਹੋਈ ਸੀ ਨਾ ਭਰਾ?
ਕੁੱਟੇ ਕਿਉਂ?
ਉਦਾਂ ਉੱਥੇ ਕੋਈ ਲੜਾਈ ਝਗੜਾ ਹੋ ਗਿਆ ਸੀਗਾ।
ਕੰਗਨਾ ਰਣੌਤ ਦਾ ਬਿਆਨ ਆ, ਤੁਸੀਂ ਸੁਣਿਆ ਹੋਣਾ।
ਇਹ ਥੱਪੜ ਵੱਜਣ ਤੋਂ ਬਾਅਦ ਮੇਰੇ ਨਾਲ ਮੁੱਦਾ।
ਉਸ ਤੋਂ ਪਹਿਲਾਂ ਉਹਨੇ
ਤੇ ਉਸ ਤੋਂ ਬਾਅਦ ਹਟ ਗਏ ਸੀਗੇ ਸਾਡੇ ਵਾਲੇ ਜਾਣੋਂ।
ਉਹਨੇ ਕਿਹਾ ਸੀ
ਉਧਰ ਹਿਮਾਚਲ ਵਾਲੇ ਜਾਣਾ ਬੰਦ ਕਰਤਾ ਸੀ। ਖੜ੍ਹੇ ਸੀਗੇ ਆਪਾਂ ਤੇ ਪ੍ਰਸ਼ਾਦਾ ਪਾਣੀ ਆਪਾਂ ਨੇ ਛਕ ਲਿਆ ਸੀਗਾ ਤੇ ਹੁਣ ਆਪਾਂ ਚੱਲੇ ਸੀਗੇ। ਆਪਾਂ ਹੁਣ ਇੱਥੋਂ ਚੱਲੇ ਆਂਗੇ ਗੁਰਦੁਆਰਾ ਪੰਜਾ ਸਾਹਿਬ ਤੇ ਸਰ ਹੋਰੀਂ ਖੜ੍ਹੇ ਹੈਗੇ ਤੇ ਇਹਨਾਂ ਨੂੰ ਆਪਾਂ ਮਿਲ ਕੇ ਤੇ ਆਪਾਂ ਚੱਲੇ ਸੀਗੇ। ਹਾਂਜੀ, ਹਾਂਜੀ, manbhindermaan channel ਦਾ ਨਾਮ ਆ ਤੇ ਵੀਰਾ ਚੈਨਲ ਦਾ ਨਾਮ ਪੁੱਛ ਰਿਹਾ ਸੀਗਾ।
ਕੀ ਮਨਪਿੰਦਰ?
ਤੇ ਪਟਵਾਰੀ ਸਾਹਿਬ ਖੜ੍ਹੇ ਹੈਗੇ ਤੇ ਅੱਗੇ ਭਾਈ ਸਾਹਿਬ ਨੂੰ ਆਪਾਂ ਹੁਣ ਮਿਲ ਲਏ ਸੀਗੇ ਤੇ ਆਪਾਂ ਚੱਲੇ ਸੀਗੇ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ ਤੇ ਜਿੰਨੇ ਵੀ ਪਾਕਿਸਤਾਨ ਦਾ ਪ੍ਰਸ਼ਾਸਨ ਹੈ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਤੇ ਆਪਾਂ ਚੱਲੇ ਸੀਗੇ। ਹਾਂਜੀ, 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 ਸਰ ਨੂੰ ਆਪਾਂ ਮਿਲ ਕੇ ਸੀਗੇ ਤੇ ਮਾੜਾ ਵਲੌਗ ਹੁਣ ਆਪਾਂ ਦੁਬਾਰੇ, ਚਲੋ ਠੀਕ ਹੈ ਭਾਈ। Hello, hello.
ਅੱਛਾ, ਹੈਲੋ।
ਹੈਲੋ ਕਰ ਰਹੇ ਸੀ ਆਪਾਂ ਤੇ ਚੱਲੇ ਸੀਗੇ ਆਪਾਂ। ਹਾਂਜੀ, ਹਾਂਜੀ। ਹਾਂਜੀ, ਆਪਣੇ ਕੋਲ ਬੱਚੇ ਖੜ੍ਹੇ ਸੀਗੇ ਨਨਕਾਣਾ ਸਾਹਿਬ ਦੀਆਂ ਗਲੀਆਂ ਦੇ ਵਿੱਚ। ਇਹਨਾਂ ਨੇ ਕਿਹਾ ਕਿ ਸਾਡੀ ਵੀਡੀਓ ਬਣਾਓ, ਸਾਨੂੰ ਵਲੌਗ ਚ ਲਓ। ਤੇ ਹਾਂ, ਹੁਣ ਵਲੌਗ ਬਣ ਰਿਹਾ। ਦੱਸੋ, ਸਾਡੇ ਨਾਲ ਮਿਲ ਕੇ ਕਿੱਦਾਂ ਲੱਗਿਆ? ਮੇਰੇ ਨਾਲ ਮਿਲ ਕੇ अच्छा लगा?
हमारा पाकिस्तान देखते हैं।
पाकिस्तान तो मेरे को बहुत अच्छा, इंशाअल्लाह। मैं परसों से घूम रहा हूँ पाकिस्तान में, बहुत अच्छा लगा मेरे को। आप बताओ, स्कूल जाते हो?
हाँ जी।
आज क्यों नहीं गए?
आज छुट्टी हुई है।
छुट्टी है।
हाँ, हम आए हैं, इसलिए नहीं गए। अच्छा, अच्छा, हाँ, हमारा फायदा हुआ है, सही बात है। और घर कौन सी साइड है आपका? यहीं से हो आप, ननकाना साहब से हो? अच्छा, कितनी दूर है? हाँ, साइकिल चला के दिखाओ मेरे को, पीछे चलो। ਉਹ ਉਧਰ ਚੱਲ ਗਲੀ 'ਚ, ਹਾਂ, ਮੋਟਰਸਾਈਕਲ ਦੇ ਵਿੱਚ ਮਾਰ ਦੇਖ। ਚਲੋ ਆ ਜਾਓ, ਮੈਂ ਤਾਂ ਕਹਿ ਰਿਹਾ।
ਆ ਵੀਰ ਦੇ ਨਾਲ ਚੱਲਦੇ, ਉਹਨੂੰ ਜਾਣਦੇ।
ਹਾਂ, ਹਾਂ, ਹਾਂ। Manbhindermaan ਆ ਭਾਜੀ।